ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹਾਲ ਹੀ ਦੇ ਵਿੱਚ ਗੋਲਡ ਕਾਰਡ ਜਾਂ ਫਿਰ ਗੋਲਡਨ ਵੀਜ਼ਾ ਸਕੀਮ ਦਾ ਐਲਾਨ ਕੀਤਾ ਸੀ। ਇਸ ਯੋਜਨਾ ਦੇ ਤਹਿਤ 5 ਮਿਲੀਅਨ ਦਾ ਭੁਗਤਾਨ ਕਰਕੇ ਸਥਾਈ ਅਮਰੀਕੀ ਨਾਗਰਿਕਤਾ ਪ੍ਰਾਪਤ ਕੀਤੀ ਜਾ ਸਕਦੀ ਹੈ ਤੇ ਇਸ ਵਿੱਚ ਭਾਰਤੀ ਰੁਪਈਆ ਦੀ ਗੱਲ ਕੀਤੀ ਜਾਵੇ ਤਾਂ ਇੱਕ ਨਾਗਰਿਕ 50 ਲੱਖ ਡਾਲਰ ਵੇਚਣ ਤੋਂ ਬਾਅਦ ਅਮਰੀਕੀ ਨਾਗਰਿਕਤਾ ਪ੍ਰਾਪਤ ਕਰ ਸਕਦਾ ਸੀ। ਅਤੇ ਹੁਣ ਟਰੰਪ ਪ੍ਰਸ਼ਾਸਨ ਦੇ ਇੱਕ ਸੀਨੀਅਰ ਮੰਤਰੀ ਨੇ ਇਹ ਦਾਅਵਾ ਕੀਤਾ ਹੈ ਕਿ ਇਹ ਯੋਜਨਾ ਹਿੱਟ ਸਾਬਤ ਹੋ ਰਹੀ ਹੈ। ਮੰਤਰੀ ਦਾ ਕਹਿਣਾ ਹੈ ਕਿ ਸਿਰਫ ਇੱਕ ਦਿਨ ਦੇ ਵਿੱਚ 1000 ਗੋਲਡ ਕਾਰਡ ਵਿਕੇ ਨੇ ਅਤੇ ਗੋਲਡ ਕਾਰਡ ਲੈਣ ਦੇ ਲਈ ਲੋਕ ਲਾਈਨਾਂ ਦੇ ਵਿੱਚ ਵੀ ਖੜੇ ਹੋਏ ਨੇ। ਤੇ ਭਾਰਤੀ ਕਰੰਸੀ ਦੀ ਗੱਲ ਕੀਤੀ ਜਾਵੇ ਤਾਂ ਇਸ ਹਿਸਾਬ ਦੇ ਨਾਲ ਇਸ ਵੀਜ਼ੇ ਦੀ ਕੀਮਤ ਅੱਜ ਦੇ ਲਗਭਗ 42 ਕਰੋੜ 80 ਲੱਖ ਰੁਪਏ ਦੱਸੀ ਜਾ ਰਹੀ ਹੈ। ਟਰੰਪ ਪ੍ਰਸ਼ਾਸਨ ਦੇ ਵਿੱਚ ਵਣ ਸਕੱਤਰ ਹਾਵਰਡ ਲੂਟਨਿਕ ਨੇ ਇੱਕ ਪੋਡਕਾਸਟ ਦੌਰਾਨ ਦੱਸਿਆ ਕਿ ਗੋਲਡ ਕਾਰਡ ਸਕੀਮ ਰਸਮੀ ਤੌਰ ਤੇ 2 ਹਫ਼ਤਿਆਂ ਦੇ ਬਾਅਦ ਸ਼ੁਰੂ ਹੋਵੇਗੀ, ਪਰ ਸਕੀਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਕ ਦਿਨ ਦੇ ਵਿੱਚ 1000 ਗੋਲਡ ਕਾਰਡ ਵੇਚੇ ਜਾ ਚੁੱਕੇ ਨੇ। ਗੋਲਡ ਕਾਰਡ ਸਕੀਮ ਦੇ ਵਾਅਦਿਆਂ ਬਾਰੇ ਦੱਸਦੇ ਹੋਏ ਲੂਟਨਿਕ ਨੇ ਕਿਹਾ ਕਿ ਜੇਕਰ ਤੁਸੀਂ ਅਮਰੀਕੀ ਨਾਗਰਿਕ ਹੋ ਤਾਂ ਤੁਹਾਨੂੰ ਗਲੋਬਲ ਟੈਕਸ ਅਦਾ ਕਰਨੇ ਪੈਣਗੇ ਅਤੇ ਬਾਹਰੋਂ ਲੋਕ ਗਲੋਬਲ ਟੈਕਸ ਅਦਾ ਕਰਨ ਦੇ ਲਈ ਅਮਰੀਕਾ ਨਹੀਂ ਆਉਣਗੇ। ਜੇਕਰ ਤੁਹਾਡੇ ਕੋਲ ਗ੍ਰੀਨ ਕਾਰਡ ਹੈ ਜਾਂ ਫਿਰ ਹੁਣ ਗੋਲਡ ਕਾਰਡ ਹੈ ਤਾਂ ਤੁਸੀਂ ਅਮਰੀਕਾ ਦੇ ਸਥਾਈ ਨਿਵਾਸੀ ਬਣ ਸਕਦੇ ਹੋ ਅਤੇ ਤੁਹਾਨੂੰ ਟੈਕਸ ਵੀ ਨਹੀਂ ਦੇਣਾ ਹੋਵੇਗਾ। ਤੁਸੀਂ ਇੱਥੇ ਦੇ ਨਾਗਰਿਕ ਬਣ ਸਕਦੇ ਹੋ ਅਤੇ ਨਹੀਂ ਵੀ। ਟਰੰਪ ਦੇ ਅਨੁਸਾਰ ਗੋਲਡ ਕਾਰਡ ਵੀਜ਼ਾ ਪਹਿਲਕਦਮੀ ਦਾ ਟੀਚਾ ਅਮੀਰ ਨਿਵੇਸ਼ਕਾਂ ਨੂੰ 10 ਲੱਖ ਵੀਜ਼ਾ ਵੇਚ ਕੇ 5 ਟ੍ਰਿਲੀਅਨ ਡਾਲਰ ਇਕੱਠਾ ਕਰਨਾ ਹੈ। ਅਮਰੀਕੀ ਰਾਸ਼ਟਰਪਤੀ ਦਾ ਮੰਨਣਾ ਹੈ ਕਿ ਇਹ ਪ੍ਰੋਗਰਾਮ ਅਮੀਰ ਵਿਅਕਤੀਆਂ ਨੂੰ ਆਕਰਸ਼ਿਤ ਕਰੇਗਾ ਜੋ ਖਰਚ, ਨਿਵੇਸ਼ ਅਤੇ ਟੈਕਸ ਰਾਹੀਂ ਅਰਥ ਵਿਵਸਥਾ ਨੂੰ ਹੁਲਾਰਾ ਦੇਣਗੇ। ਇਹਨਾਂ ਗੋਲਡ ਕਾਰਡਾਂ ਨੂੰ ਵੇਚ ਕੇ ਇਕੱਠੇ ਕੀਤੇ ਪੈਸੇ ਦੀ ਵਰਤੋਂ ਦੇਸ਼ ਦੇ ਕਰਜ਼ੇ ਨੂੰ ਘਟਾਉਣ ਦੇ ਲਈ ਕੀਤੀ ਜਾਵੇਗੀ ਤੇ ਗੋਲਡ ਕਾਰਡ ਜਾਰੀ ਕਰਨ ਤੋਂ ਪਹਿਲਾਂ ਬਿਨੈਕਾਰ ਦੀ ਪੂਰੀ ਜਾਂਚ ਕੀਤੀ ਜਾਵੇਗੀ ਅਤੇ ਦੇਖਿਆ ਜਾਵੇਗਾ ਬਿਨੈਕਾਰ ਕਾਨੂੰਨ ਦੀ ਪਾਲਣਾ ਕਰਦਾ ਹੈ ਜਾਂ ਫਿਰ ਨਹੀਂ। ਇਸ ਦੇ ਨਾਲ ਹੀ ਜੇਕਰ ਗੋਲਡ ਕਾਰਡ ਧਾਰਕ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਪਾਏ ਜਾਂਦੇ ਨੇ ਤਾਂ ਉਹਨਾਂ ਦਾ ਗੋਲਡ ਕਾਰਡ ਵੀ ਸਥਾਈ ਤੌਰ ਤੇ ਰੱਦ ਕਰ ਦਿੱਤਾ ਜਾ ਸਕਦਾ ਹੈ। ਲੂਟਨਿਕ ਨੇ ਆਲ ਇਨ ਪੋਡਕਾਸਟ ਦੇ ਵਿੱਚ ਕਿਹਾ ਕਿ ਦੁਨੀਆ 'ਚ 37 ਮਿਲੀਅਨ ਲੋਕ ਨੇ ਜੋ ਕਾਰਡ ਖਰੀਦਣ ਦੇ ਯੋਗ ਨੇ। ਰਾਸ਼ਟਰਪਤੀ ਸੋਚਦੇ ਨੇ ਕਿ ਅਸੀਂ 1 ਮਿਲੀਅਨ ਕਾਰਡ ਵੇਚ ਸਕਦੇ ਹਾਂ। ਇਸ ਨਾਲ ਹੀ ਲੂਟਨਿਕ ਨੇ ਵੀ ਕਿਹਾ ਕਿ ਕੱਲ੍ਹ ਮੈਂ 1000 ਕਾਰਡ ਵੇਚੇ। ਰਿਪੋਰਟ ਦੇ ਅਨੁਸਾਰ ਪ੍ਰੋਗਰਾਮ ਦੇ ਫੰਡਾਂ ਦਾ ਉਦੇਸ਼ ਅਮਰੀਕੀ ਰਾਸ਼ਟਰੀ ਕਰਜ਼ੇ ਨੂੰ ਘਟਾਉਣਾ ਹੈ, ਜੋ ਕਿ ਵਰਤਮਾਨ ਦੇ ਵਿੱਚ 36.2 ਟ੍ਰਿਲੀਅਨ ਡਾਲਰ ਹੈ।
ਲੂਟਨਿਕ ਨੇ ਇਹ ਵੀ ਕਿਹਾ ਕਿ ਟਰੰਪ ਨੂੰ ਗੋਲਡ ਕਾਰਡ ਦਾ ਵਿਚਾਰ ਨਿਵੇਸ਼ਕ ਜੋਨ ਪਾਲਸਨ ਦੇ ਨਾਲ ਮੁਲਾਕਾਤ ਦੌਰਾਨ ਆਇਆ ਸੀ ਤੇ ਫਿਰ ਲੂਟਨਿਕ ਨੂੰ ਇਸ ਨੂੰ ਕਿਵੇਂ ਕੰਮ ਕਰਨਾ ਹੈ ਇਹ ਪਤਾ ਲਗਾਉਣ ਦੇ ਲਈ ਸ਼ਾਮਲ ਕੀਤਾ ਗਿਆ ਤੇ ਲੂਟਨਿਕ ਨੇ ਕਿਹਾ ਕਿ ਐਲਨ ਮਸਕ ਸਾਫਟਵੇਅਰ ਬਣਾ ਰਹੇ ਨੇ।
ਇੱਥੇ ਦੱਸਣਾ ਬਣਦਾ ਹੈ ਕਿ ਲੂਟਨਿਕ ਦੇ ਵਿਸਥਾਰ ਦੇ ਨਾਲ ਦੱਸਿਆ ਗਿਆ ਹੈ ਕਿ ਗੋਲਡ ਕਾਰਡ ਰਵਾਇਤੀ ਗ੍ਰੀਨ ਕਾਰਡ ਦੀ ਥਾਂ ਲੈ ਲਵੇਗਾ ਅਤੇ ਇਸ ਦੇ ਧਾਰਕਾਂ ਨੂੰ ਅਮਰੀਕਾ ਦੇ ਵਿੱਚ ਸਥਾਈ ਨਿਵਾਸ ਵੀ ਦਿੱਤਾ ਜਾਵੇਗਾ। ਹਾਲਾਂਕਿ ਕਾਰਡ ਧਾਰਕ ਨਾਗਰਿਕਤਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ, ਪਰ ਉਹਨਾਂ ਇਹ ਵੀ ਕਿਹਾ ਕਿ ਜ਼ਿਆਦਾਤਰ ਲੋਕ ਅਮਰੀਕੀ ਗਲੋਬਲ ਟੈਕਸ ਤੋਂ ਬਚਣ ਦੇ ਲਈ ਅਜਿਹਾ ਨਹੀਂ ਕਰਨਾ ਚਾਹੁੰਦੇ ਤੇ ਹਰੇਕ ਕਾਰਡ ਦੀ ਕੀਮਤ 5 ਮਿਲੀਅਨ ਡਾਲਰ ਹੈ ਅਤੇ ਇਹ ਅਮਰੀਕਾ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਰਹਿਣ ਦਾ ਅਧਿਕਾਰ ਦੇਵੇਗਾ। Bureau report, channel Punjabi.